ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਹੋ ਗਿਆ ਜੀ 3:15, 20 ਹੋ ਗਏ ਤੇ ਆਪਾਂ ਮੱਝਾਂ ਖੋਲ੍ਹ ਕੇ ਲਿਆਉਣੀਆਂ ਨੇ। ਮੈਂ ਫਲੀਆਂ, ਅੱਜ ਸਾਨੂੰ ਕਾਫੀ ਟਾਈਮ ਬਾਅਦ ਚੌਲੇ ਫਲੀਆਂ ਮਿਲੀਆਂ ਨੇ। ਦੇਖੋ ਜੀ, ਸਬਜ਼ੀ ਬਿਨਾਂ ਵੀ ਬਹੁਤ ਔਖੇ ਹੋਏ ਪਏ ਆ। ਭਿੰਡੀਆਂ ਦੀ ਸਾਨੂੰ ਜਾਣਾ ਜੀ 4:30 ਟਿਊਸ਼ਨ ਤੇ। ਅੱਜ ਉਹ ਕਹਿੰਦੀ ਮੈਂ ਪਰੌਂਠੇ ਨਹੀਂ ਖਾਣੇ, ਮੈਂ ਮੈਗੀ ਖਾਣੀ ਹੈ। ਇਹ ਮੈਗੀ ਨਾ ਕੁਛ ਨਹੀਂ ਕਰਾਉਂਦੇ, ਨਾ ਪਿਆਜ਼ ਪੂਜ ਦਾ ਤੜਕਾ ਲਵਾਉਣ, ਬਸ ਇਦਾਂ ਹੀ ਸਿੰਪਲ ਵਿੱਚ ਮਸਾਲਾ ਪਾ ਕੇ ਐਂ ਖਾਂਦੇ ਨੇ। ਤੇ ਇਸ ਤੋਂ ਬਾਅਦ ਹੁਣ ਮੈਂ ਬਾਅਦ ਚੋਂ ਧੋਊਂਗੀ, ਜਦੋਂ ਆਪਾਂ ਉਹ ਕਰਨਾ ਵੀ ਮੈਂ ਸਬਜ਼ੀ ਬਣਾਉਂਗੀ ਉਦੋਂ ਧੋ ਲੂੰਗੀ। ਭਿੰਡੀਆਂ ਹਜੇ ਸਵੇਰੇ ਆ ਸ਼ਾਮ ਨੂੰ ਧੋ ਕੇ ਰੱਖ ਦਾਂਗੇ, ਸਵੇਰੇ ਆਪਾਂ ਬਣਾਵਾਂਗੇ ਜੀ, ਸ਼ਾਮ ਨੂੰ ਫਲੀਆਂ ਨਾਲ ਸਰ ਜੂਗਾ। ਤੇ ਹੁਣ ਆਪਾਂ ਮੱਝਾਂ ਖੋਲ੍ਹ ਕੇ ਲਿਆਉਂਦੇ ਆ। ਇੱਧਰ ਤਿਆਰੀ ਹੈ ਬੱਚਿਆਂ ਦੀ ਟਿਊਸ਼ਨ ਤੇ ਜਾਣ ਦੀ। ਆਪਣਾ ਮਨੀ ਪਲਾਂਟ ਸੁੱਕ ਗਿਆ, ਉਹ ਕਹਿੰਦੇ ਹੁੰਦੇ ਨੇ ਪੈਸੇ ਮੁੱਕ ਗਏ, ਆਪਣਾ ਇੱਕ ਮਨੀ ਪਲਾਂਟ ਸੁੱਕ ਗਿਆ ਜੀ। ਇਹ ਨਾ ਮੈਂ ਹੀ ਛੇੜਤਾ, ਉਹਦੇ ਪੀਲਾ ਹੋ ਗਿਆ। ਤੇ ਕੱਪੜੇ ਮੈਂ ਕੱਲ੍ਹ ਸ਼ਾਮ ਨੂੰ ਧੋਤੇ ਸੀ ਤੇ ਦੋਏ ਤਾਰਾਂ ਭਰੀਆਂ ਪਈਆਂ ਨੇ, ਓਨੀ ਫੇਰ ਹੋ ਗਏ, ਕੀ ਕਰੀਏ। ਮੱਝਾਂ ਨੂੰ ਦਾਣਾ ਪਾਤਾ, ਬਸ ਮੈਂ ਖੋਲ੍ਹ ਕੇ ਲਿਆਉਣੀ ਆ ਹੁਣ। ਉਹਦਾ ਗੈਸ ਘੱਟ ਕਰਦਾ, ਮੈਗੀ ਨਾ ਮੱਚ ਜੇ ਆਉਂਦੀ ਨੂੰ ਫਿਰ ਟਾਈਮ ਲੱਗ ਜਾਂਦਾ ਜੀ। ਹਾਏ ਹਾਏ, ਦੇਖੋ ਜੀ, ਇੱਧਰ ਜੀ ਕੱਪੜੇ ਲਾਹ ਕੇ ਇਹਨਾਂ ਦੀਆਂ ਵੀ ਤੈਹਾਂ ਮਾਰਨੀਆਂ ਨੇ। ਮਿਰਚਾਂ ਦਾ ਅਚਾਰ ਆਪਾਂ ਨੇ ਪਾਤਾ, ਇਹਦੇ ਵਿੱਚੋਂ ਜਿਹੜੀਆਂ ਬਾਹਲੀਆਂ ਹੁੰਦੀ ਨਾ ਪੋਲੀਆਂ ਪੋਲੀਆਂ ਜਿਹੀਆਂ, ਉਹ ਕੱਢ ਕੇ ਸੁਕਾ ਲਾਂਗੇ ਹੁਣ ਆਪਾਂ, ਸਬਜ਼ੀ ਚਟਨੀ 'ਚ ਪੈ ਜਾਂਦੀਆਂ ਨੇ। ਤਿੰਨ ਥਾਵੇਂ ਅਸੀਂ ਮਿਰਚਾਂ ਦਾ ਅਚਾਰ ਪਾਤਾ। ਹੁਣ ਮੈਂ ਇਹਨੂੰ ਕਹਿਤਾ ਵੀ ਬਸ, ਹੁਣ ਮੈਂ ਮਨਾ ਕਰਤਾ ਵੀ ਹੁਣ। ਚਲੋ ਜੀ, ਮੈਂ ਮੱਝਾਂ ਖੋਲ੍ਹ ਲਿਆਵਾਂ, ਆਪਾਂ ਫਿਰ ਮਿਲਦੇ ਹਾਂ। ਚਲੋ ਜੀ, ਸਰਦਾਰ ਜੀ ਪਹੁੰਚ ਗਏ। ਆ ਨਾ ਦੇਖ ਲਓ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ ਲਿਫਾਫਾ ਕੀ ਕੁਛ ਆਇਆ। ਆਪਣੇ ਨਾ ਸਬਜ਼ੀਆਂ ਕਰਕੇ ਥੋੜ੍ਹਾ ਜਿਹਾ ਨਾ ਹਰੀਆਂ ਸਬਜ਼ੀਆਂ ਹੈ ਨਹੀਂ ਸੀ। ਹਾਏ, ਕਿੰਨੀਆਂ ਗੰਢਾਂ ਦਿੱਤੀਆਂ ਨੇ, ਮੈਨੂੰ ਤਾਂ ਬਾਂਹ ਵੀ ਦੁਖਦੀ ਹੈ। ਪਹਿਲਾਂ ਸਾਡੇ ਬਿਸਕੁਟਾਂ ਦਾ ਪੈਕਟ ਆਊਗਾ ਇਹ ਕਾਜੂ ਵਾਲਿਆਂ ਦਾ, ਇਹ ਇੱਕ ਦੋ ਦਿਨ ਹੀ ਕੱਢਦਾ, ਅਸੀਂ ਤਾਂ ਹੀ ਛੋਟੀ ਡੱਬੀ ਲਿਆਉਂਦੇ ਹਾਂ। ਅਸੀਂ ਮੰਗਾਈਆਂ ਨੇ ਜੀ ਸੁੱਕੀਆਂ ਦਾਲਾਂ, ਬੜੀਆਂ, ਚੁੱਲ੍ਹੇ ਦੇ ਸਮਾਨ ਨੇ ਉਦੋਂ ਲੈ ਲਏ। ਕਿੱਧਰ ਨੂੰ ਜਾਈਏ, ਕਾਹ 'ਚ ਪਾਈਏ ਇਹਨਾਂ ਨੂੰ? ਮੈਂ ਚੈੱਕ ਕਰ ਲਾਂ ਇੱਕ ਵਾਰ। ਸੁੱਕੀ ਚਾਹ, ਸਾਬਣਾਂ ਕੱਪੜਿਆਂ ਦੀਆਂ। ਲੈ ਸਰਦਾਰ ਜੀ ਆਪਦੇ ਵਾਸਤੇ ਦਾਣੇ ਲਿਆਏ ਖਾਣ ਨੂੰ, ਬੇਸਣ, ਸੁੱਕੀਆਂ ਦਾਲਾਂ, ਸਬਜ਼ੀਆਂ, ਆ ਗਿਆ ਸਾਰਾ ਆਪਣਾ ਲਿਫਾਫਾ ਭਰ ਕੇ ਜੀ। ਪਿੰਦਰ ਅੱਜ ਵਗ ਗਿਆ ਖੇਡਣ। ਸਾਨੂੰ ਵੱਜ ਗਏ, ਟਾਈਮ ਹੋ ਗਿਆ 6 ਵੱਜ ਗਏ। ਤੇ ਇੱਧਰ ਮੈਂ ਨਾ ਚੁੱਲ੍ਹੇ 'ਚ ਅੱਗ ਮਚਾਈ ਤੀ ਆ, ਚੌਲੇ ਫਲੀਆਂ ਦੀ ਦਾਲ ਸਬਜ਼ੀ ਬਣਾਉਣੀ ਹੈ। ਥੋੜ੍ਹਾ ਜਿਹਾ ਮੀਂਹ ਜਿਹਾ ਪਿਆ ਕਰਕੇ ਗਿੱਲਾ ਜਿਹਾ ਤੀ ਤੇ ਧੂੰਆਂ ਜਿਹਾ ਨਿਕਲੀ ਜਾਂਦਾ ਨੂੰ ਮਾੜਾ ਜਿਹਾ। ਹਜੇ ਧਾਰ ਕੱਢਣੀ ਹੈ ਸਰਦਾਰ ਜੀ। ਮੈਂ ਪਹਿਲਾਂ ਮੱਝਾਂ ਨਵ੍ਹਾਉਣ ਲੱਗ ਗਈ। ਆਥਣੇ ਜੇ ਤਾਂ ਗਰਮੀ ਹੋ ਜਾਂਦੀ ਹੈ। ਕਿੱਥੇ, ਗਰਮੀ ਤਾਂ ਆਈ ਜਾਂਦੀ ਹੈ। ਨੇਰੀ ਕਿਹੜੀ ਆਈ ਆ? ਦੋ ਪੱਤੇ, ਪੀਤੀ ਦਾ ਕਹਿਣਾ ਚਾਰ ਪੱਤੇ ਡਿੱਗੇ ਨੇ। ਮੈਂ ਊਂ ਰੌਲਾ ਪਾਤਾ, ਪੀਤੀ ਕੱਪੜੇ ਲਾਹ ਲਾ, ਕੱਪੜੇ ਲਾਹ ਲਾ। ਉਹ ਕਹਿੰਦੀ ਹਵਾ ਤਾਂ ਕਿਧਰੇ ਹੋਰ ਹੀ ਲੰਘ ਗਈ, ਤੂੰ ਰੌਲਾ ਉਰੇ ਪਾਉਂਦੀ ਰਹਿ ਗਈ।
ਮੀਂਹ ਵੀ ਆ ਗਿਆ ਤੀ, ਬੱਦਲ ਤਾਂ ਉਰੇ ਵੀ ਹੋ ਗਿਆ ਤੀ। ਦੇਖੀ ਆਪਣਾ ਸਾਰਾ ਕੁਝ ਸਮਾਨ ਸਾਂਭਤਾ ਆਪਾਂ ਨੇ। ਆਹ ਵਿਚਾਰੀ ਇੱਥੇ ਹੀ ਪਈ ਆ ਸਾਫ਼ ਕਰਕੇ ਅੰਦਰ ਟੰਗਣ ਵਾਲੀ। ਆਹ ਦੇ, ਆਹ ਦੇ, ਆਹ ਟੱਲੀ ਆਪਣੀ ਦਾ ਖਲਾਰਾ ਪਾਇਆ ਪਿਆ, ਉਦੋਂ ਮੈਂ 2-3 ਘੰਟਿਆਂ 'ਚ ਸਾਫ਼। ਹਾਂ, ਉਹ ਇਹ ਕਹਿੰਦਾ ਹੁਣ ਪਤਾ। ਹੋਰ ਆਪਣਾ ਤਾਂ ਮਨੀ ਪਲਾਂਟ ਵੀ ਬੋਤਲ ਵਾਲਾ ਤਾਂ ਮੈਂ ਕੱਢ ਹੀ ਦਿੱਤਾ, ਤਾਂ ਸੁੱਕ ਗਿਆ। ਕੀ? ਕਿੱਥੋਂ ਲਿਆ? ਵੱਡੇ ਪੱਤੇ ਵਾਲਾ ਲਿਆਉਣਾ ਤੀ। ਕੈਮਰੇ 'ਚ ਦੇਖਿਆ ਹੋਊ ਉਹਨੇ। ਆਹ ਦੇਖੋ ਜੀ, ਸਰਦਾਰ ਜੀ ਨੂੰ ਨਾ ਹੁਣ ਹਰੇਕ ਕਹਿੰਦਾ ਤੁਸੀਂ ਬਾਹਲੇ ਕਮਜ਼ੋਰ ਹੋ ਗਏ। ਇਹ ਹੁਣ ਬਨਾਨਾ ਸ਼ੇਕ ਲਿਜਾਣ ਲੱਗ ਗਏ। ਅੱਜ ਤੋਂ ਸਟਾਰਟ ਕੀਤਾ, ਆਪਾਂ ਦੇਖਾਂਗੇ ਇਹਦਾ ਇੱਕ ਮਹੀਨੇ ਨੂੰ ਵੇਟ ਕਰਕੇ ਡੇਲੀ ਦੀ ਡੇਲੀ ਵੀ ਇਹਦਾ ਵੇਟ ਵੱਧਦਾ ਕਿ ਨਾ। ਦੇਖੋ ਜੀ, ਆਹ ਮਨੀ ਪਲਾਂਟ ਸਾਡਾ ਬੋਤਲ ਵਾਲਾ ਸੁੱਕ ਗਿਆ ਤੇ ਬੋਤਲ 'ਚ ਪੈ ਜਾਊਗਾ? ਬੋਤਲ 'ਚ ਪੈ ਜਾਊਗਾ? ਬੋਤਲ 'ਚ ਤਾਂ ਸੁੱਕ ਜਾਂਦਾ ਹੋਰ। ਆ ਮੈਂ ਤਾਂ ਇਹ 'ਚ ਹੀ ਲਾਤਾ ਤੀ ਤੜਕੇ, ਉਹ ਜਿਹੜਾ ਕੱਢਿਆ ਤੀ। ਇਹਨੂੰ ਹੋਰ ਕਾਸੇ 'ਚ ਲਾਉਣ ਵਾਲਾ। ਇੱਕ ਆਪਣੇ ਫੁੱਲ ਫਾਲ ਜੇ ਹੋਰ ਲਾਉਣ ਵਾਲੇ ਨੇ ਲਿਆ ਕੇ ਗਮਲੇ 'ਚ। ਤੇ ਇੱਧਰ ਸਾਡਾ ਪਿੰਦਰ ਨਾ ਅੱਜ ਚਾਹ ਪੀਣ ਸਾਰ ਵਗ ਗਿਆ, ਮੇਰੇ ਸਾਰਾ ਕੰਮ ਮੇਰੇ ਉੱਤੇ ਪੈ ਗਿਆ। ਮੱਝਾਂ ਨਵ੍ਹਾਈਆਂ ਨੇ ਮੈਂ, ਸਬਜ਼ੀ ਤਾਂ ਮੈਂ ਪਹਿਲੀ ਦੁਪਹਿਰੇ ਚੀਰ ਲਈ ਤੀ ਅੰਦਰ ਬੈਠੀ ਨੇ। ਆਹ ਦੇਖੋ ਜੀ, ਬੈੱਡ ਭਰਤਾ। ਥੋੜ੍ਹਾ ਜਿਹਾ ਨਾ ਉਦੋਂ ਮੌਸਮ ਜਿਹਾ ਖਰਾਬ ਤੀ ਜਦੋਂ ਮੈਂ ਲਾਈਵ ਬੈਠੀ ਤੀ, ਮੈਨੂੰ ਬੋਲ ਮਾਰਤਾ, ਸਾਰੇ ਧੋਤੇ ਹੋਏ ਕੱਪੜੇ ਲਾਹ ਕੇ ਇੱਥੇ ਸਿੱਟ ਗਈ ਭੈਣ ਜੀ ਸਾਡੀ। ਆ ਜਾਣ ਦੇ ਉਹਨੂੰ ਸ਼ਾਮ ਨੂੰ, ਉਸੇ ਤੋਂ ਹੀ ਟਾਈਮ ਮਰਵਾਊਂ, ਇਹਨਾਂ ਨੂੰ ਅੰਦਰ ਧਰਾਂਗੇ। ਤੇ ਦੇਖੋ ਜੀ, ਆਪਾਂ ਨੇ ਕਲਰ ਕਰਾ ਕੇ ਇਸ ਤਰ੍ਹਾਂ ਆਪਾਂ ਨੇ ਉੱਪਰ ਬਸ ਮੈਂ ਕੰਧਾਂ ਦੇ ਨਾ ਕਿਤੇ ਵੀ ਕੋਈ ਫੋਟੋ ਟੰਗਣ ਵਾਸਤੇ ਮੇਖ ਨਹੀਂ ਕੱਢਣ ਦਿੱਤੀ। ਇੱਥੇ ਟਾਈਮ ਪੀਸ ਲਾਤਾ, ਇੱਥੇ ਸਾਡੀ ਮੰਮੀ ਦੀ ਫੋਟੋ ਤੇ ਬਿਆਸ ਵਾਲੇ ਬਾਬਾ ਜੀ ਦੀ। ਆਹ ਸਾਡੀ ਹਸਪ੍ਰੀਤ ਕੌਰ, ਇਹ ਮੇਰਾ ਖਿਆਲ ਹੁੰਦੀ ਸੀ ਇੱਥੇ ਸੱਤਵੀਂ 'ਚ। ਇਹ ਪਿੰਦਰ ਦੀ ਫੋਟੋ ਹੈ, ਤੁਸੀਂ ਸਿਆਣੇ ਹੋ, ਦੇਖੋ ਹੁਣ ਪਿੰਦਰ ਉਵੇਂ ਦਾ। ਪਿੰਦਰ ਦੀ ਫੋਟੋ ਸਿਆਣੇ ਦੇਖਿਓ, ਸਿਆਣ ਚ ਆਉਂਦਾ ਜੂੜੇ ਨਾਲ ਕਿੰਨਾ ਸੋਹਣਾ ਹੁੰਦਾ ਸੀ। ਊਈਂ ਜਦੋਂ ਜਦੋਂ ਜੂੜੇ ਕਟਾਤੇ, ਏਡੇ ਏਡੇ ਵਾਲ ਹੁੰਦੇ ਤੇ ਇਹਦੇ ਗੋਲ ਮਟੋਲ, ਬਾਹਲਾ ਸੋਹਣਾ ਹੁੰਦਾ ਸੀ। ਆਹ ਦੇਖੋ ਜੀ, ਮੈਂ ਤੁਹਾਨੂੰ ਸਾਡੀ ਫੋਟੋ ਦੇਖੋ ਮੇਰੀ, ਹੁਣ ਮੇਰਾ ਵਜਨ ਕਿੱਥੇ ਪਹੁੰਚਿਆ ਪਿਆ ਹੈ। ਤੇ ਇਹ ਤੇ ਵੀ ਪਿੰਦਰ ਕਿੰਨਾ ਸੋਹਣਾ ਹੁੰਦਾ ਸੀ ਜੂੜੇ ਨਾਲ। ਹਸਪ੍ਰੀਤ ਛੋਟੀ ਹੁੰਦੀ ਸੀ ਉਦੋਂ LKG, UKG ਚ। ਅਸੀਂ ਤੇ ਸਕੂਲ ਵਾਸਤੇ ਫੋਟੋਆਂ ਕਰਾਉਣ ਗਏ ਤੇ ਅਸੀਂ ਆਪਦੀ ਕਰਾ ਲਈ। ਮੇਰਾ ਇੰਨਾ ਬੁਰਾ ਹਾਲ ਹੁੰਦਾ ਸੀ, ਗਲ ਦੇ ਹੱਡ ਵੀ ਨਹੀਂ ਤੇ ਹੁਣ ਕਿੰਨਾ ਮਾਸ ਚੜ੍ਹਿਆ ਪਿਆ। ਆ ਵੀ ਪੀਤੀ ਦੀ ਹੈ ਛੋਟੀ ਹੁੰਦੀ ਦੀ ਫੋਟੋ, ਇਹ ਜਪਮਨ ਵਰਗਾ ਮੂੰਹ ਹੋ ਰਿਹਾ। ਆ ਹੈਗੀ ਹੈ ਛੋਟੀ ਹੁੰਦੀ ਦੀ ਫੋਟੋ ਸਾਡੀ ਕਮਲ ਦੀ ਤੇ ਪੀਤੀ ਦੀ। ਕਮਲ ਤਾਂ ਸ਼ੁਰੂ ਤੋਂ ਹੀ ਹੈਵੀ ਸੀ ਸਟਾਰਟਿੰਗ 'ਚ ਹੀ, ਪੀਤੀ ਸ਼ੁਰੂ ਤੋਂ ਸੁੱਕੀ ਪਈ ਤੀ। ਇਹ ਸਾਡੇ ਬ੍ਰਦਰ ਦੀ ਫੋਟੋ ਆ, ਜਦੋਂ ਟ੍ਰੇਨਿੰਗ ਤੇ ਗਏ ਤੇ ਰਾਮਗੜ੍ਹ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਇਹ। ਇੱਧਰ ਬਸ ਆਪਾਂ ਕੁਛ ਨਹੀਂ ਰੱਖਿਆ, ਇਕੱਲੇ ਫੁੱਲ ਫਾਲ ਰੱਖੇ ਹੋਏ ਨੇ, ਕੋਈ ਵੀ ਮੈਂ ਜ਼ਿਆਦਾ ਨਹੀਂ ਉਹ ਕਰਿਆ। ਹਾਏ, ਆ ਫੋਨ ਕਿਹਦਾ ਵੱਜੀ ਜਾਂਦਾ ਸੀ? ਚਲੋ, ਹੁਣ ਤਾਂ ਕੱਟਿਆ ਗਿਆ। ਆ ਕੂਲਰ ਲਾਵਾਂ ਇੱਥੇ? ਧਾਰ ਕੱਢ ਦੇ, ਮੈਂ ਉਹ ਕਰ ਦੂੰਗੀ।
ਮੱਛਰਦਾਨੀ ਮੈਂ ਸਿੱਟ ਦੂੰ। ਅੱਜ ਉਹ ਕਾਮਲਾ ਜਿਹਾ ਸਨੇਹੀ ਭੱਜ ਗਿਆ, 3:30, 3:45 ਵਜੇ ਦਾ ਗਿਆ। ਮੈਂ ਲੈ ਸਮੀਤ ਹੋਰੀ ਸਾਰੇ ਇਕੱਠੇ ਖੇਡਣ ਗਏ ਹੋਏ ਨੇ, ਮੈਨੂੰ ਤਾਂ ਦੱਸ ਕੇ ਵੀ ਨਹੀਂ ਗਿਆ। ਮੈਂ ਫੋਨ ਤੇ ਬੈਲਾਂ ਮਾਰੀ ਜਾਂਦੀ ਹਾਂ, ਫੋਨ ਘਰੇ ਵੱਜੀ ਜਾਂਦਾ।
ਆਟੇ ਦਾ ਥਾਂ।
ਉਹ ਤੇ ਉੱਥੇ ਹੀ ਤਾਂ ਪਿਆ ਜਿੱਥੇ ਤੂੰ ਕੱਖ ਪਾ ਕੇ ਆਇਆ ਮੈਂ।
ਇਹ ਵੀ ਤੜਕੇ ਆਉਂਦਾ ਨਹੀਂ ਨਾ, ਹੱਥ ਇਹ ਵੇਲੇ ਮੇਰਾ ਕੰਮ ਹੁੰਦਾ।
ਉਹਨੂੰ ਕਹਿ, ਤੂੰ ਕਹਿ ਤੜਕੇ ਆਇਆ ਕਰ।
ਉਹਦਾ ਘੰਟਾ ਲੱਗ ਜਾ ਕਰੇ।
ਹੁਣ ਆਥਣੇ ਤਾਂ ਆਪਣਾ ਆਹੀ ਬਸ ਡੰਗਰ ਪਸ਼ੂ ਦੇ ਮਸਾਂ ਲੋਟ ਆਉਂਦਾ।
ਚੱਲ ਚੱਲ ਚੱਲ।
ਆਪਣਾ ਸਿਲੰਡਰ ਵੀ ਭਰਾਉਣ ਵਾਲਾ ਹੈ, ਖਾਸੇ ਦਿਨ ਹੋ ਗਏ ਨੇ। ਜਿੱਦੇ ਸਿਲੰਡਰ ਵਾਲੇ ਹੁੰਦੇ ਨੇ ਤੇ ਆਪਾਂ ਨਹੀਂ ਘਰੇ ਹੁੰਦੇ। ਉਹ ਚੁੱਲ੍ਹੇ ਤੇ ਧਰ ਦੇਣਾ, ਹੌਲੀ ਹੌਲੀ ਰਿੱਝੀ ਜਾਊ। ਸਿਲੰਡਰ ਦੇ ਬਿਨਾਂ ਗੈਸ ਤੇ ਇੰਨੀ ਵਧੀਆ ਬਣਦੀ ਹੈ। ਇੱਕ ਉਹ ਆਪਣੇ ਵਾਸਤੇ, ਚਿਮਟੇ ਵਾਸਤੇ ਗੱਡੀਆਂ ਵਾਲੇ ਬਾਹਰੋਂ ਬੂਰੋਂ ਆਉਣਗੇ।
ਹਾਂ।
ਹੈਂ?
ਹੁਣ ਆਉਣਗੇ।
3 ਸਾਲ ਹੋ ਗਏ ਆਪਣਾ ਚਿਮਟਾ। ਇਹ ਮੱਛਰਦਾਨੀ ਸੁੱਟੋ ਨਾ।
ਨਾ ਸੁੱਟੋ ਫਿਰ।
ਹੈਂ?
ਨਾ ਸੁੱਟੋ, ਦੇਖ ਲਓ, ਨਹੀਂ ਫਿਰ ਸਿੱਟ ਦਾਂਗੇ ਜੇ ਨਾ ਬਾਹਲਾ।
ਤੂੰ ਐਂ ਕਰ ਦਿੰਦੇ ਆ।
ਜੇ ਬਾਹਲਾ ਟੱਫ ਨਹੀਂ ਆ, ਘੰਟਾ ਦੇਖ ਲਾਂਗੇ।
ਨਹੀਂ, ਇਹ ਘੰਟਾ ਕੁ 9 ਕੁ ਵਜੇ ਤੱਕ ਹੀ ਹੁੰਦਾ ਮੱਛਰ, ਉਦੋਂ ਬਾਅਦ ਤਾਂ ਫਿਰ ਇਹ ਉਹ ਫਿਰ ਤਾਂ ਧੂੰਆਂ ਓਨਾ ਚਿਰ ਕਰ ਹੀ ਰੱਖਾਂਗੇ।
ਬਾਹਰੇ ਭੱਜੂ ਫਿਰ ਤਾਂ। ਨਾ ਅੱਧੇ ਘੰਟੇ, ਘੰਟੇ ਨੂੰ ਫਿਰ ਉੱਧਰ ਭੱਜ
ਹੋਰ ਹੁਣ ਤਾਂ ਤੜਕੇ ਮੈਂ ਚੱਕਦੀ ਆ ਜਦੋਂ ਥੋੜੇ ਬਸ ਪੰਜ ਚਾਰ ਦਾਣੇ ਜਿਹੇ ਹੁੰਦੇ ਨੇ, ਉਹ ਇੰਨਾ ਹਲ ਕਰੀ ਜਾਂਦੇ।
ਦੇਖ ਲਓ।
ਤੂੰ ਤਾਂ ਲੜਨ ਲੱਗ ਜਾਂਦਾ।
ਮੈਂ ਅੱਜ ਠੰਡਾ ਨਹੀਂ।
ਹੋਰ ਅੱਜ ਠੰਡ ਹੈ, ਇਹਨਾਂ ਨੂੰ ਆਦਤ ਜਿਹੀ ਪੈ ਜੂਗੀ।
ਬਾਹਰ ਕੂਲਰ ਲਾ ਦਾਂਗੇ ਫਿਰ, ਕੀ ਆ।
10 ਕੁ ਵਜੇ ਤੱਕ ਕੂਲਰ ਲਾਈ ਰੱਖਾਂਗੇ।
ਹਾਂ, ਫਿਰ ਬੰਦ।
ਉਦੋਂ ਤੱਕ ਮੱਛਰ ਮੁੱਛਰ ਭੱਜ ਜੂਗਾ।
ਉਹਦਾ ਪੱਖੀ ਵੀ ਉਧਰ ਹੀ ਰਹਿਣਗੇ।
ਹੋਰ ਉਧਰ ਹੀ ਰਹਿਣਗੇ, ਇੱਧਰ ਕੀ ਕਰਾਉਣਾ? ਖਾਲੀ ਜਗ੍ਹਾ ਤਾਂ ਪਈ ਹੈ।
ਉਰੇ ਦਾ ਕੈਂ ਕੂਲਰ ਲਾ ਦਾਂਗੇ।
ਕੂਲਰ ਦੀ ਨਾ, ਬਸ ਇੱਥੇ ਹੀ ਧਰ ਕੇ ਹੀ ਲਾ ਦਾਂਗੇ।
ਇੱਥੇ ਜੇ ਜ਼ਿਆਦਾ ਹੁੰਦਾ ਜਾਂ ਉੱਧਰ।
ਇੱਥੇ ਧੂੰਆਂ ਨੂੰ ਹੀ ਲਾ ਦਾਂਗੇ, ਨਾਲੇ ਤਾਂ ਧੂੰਆਂ ਜਾਈ ਜਾਊ ਬਸ। ਇੱਥੇ ਜੇ ਕਰ ਦਾਂਗੇ। ਅੱਜ ਤਾਂ ਉਰੇ ਵੀ ਨਹੀਂ ਕੱਢਿਆ ਕਿਸੇ ਨੇ। ਲੈ ਵੀ ਕਿੱਧਰ ਫਿਰਦਾ?
ਉਹ ਪੱਖਾ ਹੁਣ ਤੇਰਾ ਬੰਦ ਕਰਨ ਵਾਲਾ।
ਕਰ ਦਿੰਦੀ ਆ। ਦੁੱਧ ਪਾਉਣ ਵਾਲੇ ਨਾਲ ਮੈਂ ਕਹਿੰਦੀ ਹੋਈ ਜਾਂਦਾ ਜਵਾਕ ਦਾ।
ਤੂੰ ਤਾਂ ਹੁਣ ਉੱਥੋਂ ਅੱਧੀ ਰਾਤ ਮੁੜੇਗਾ।
ਚੱਲ ਮੈਂ ਜਾਵਾਂਗਾ।
ਉਹ ਆਇਆ ਬੈਠਾ ਖੇਤ?
ਹਾਂ, ਹੁਣੀ ਆਇਆ ਸੀ।
ਫੇਰ ਨਹੀਂ ਤੂੰ ਫਿਰ ਤਾਂ ਭੱਜੂਗਾ ਤੁਹਾਨੂੰ। ਆਹ ਕੱਟੀ ਦਾ ਵੀ ਕਿੱਲਾ ਫਿਰ ਤਾਂ ਉੱਥੋਂ ਚਾਰ ਪਰਾਂ ਕਰ ਦਿਆ ਕਰਾਂਗੇ, ਉਧਰ ਹੀ ਕੱਢ ਦਾਂਗੇ। ਇੱਥੇ ਮਾਂਗਰ ਜੇ ਗਿੱਲਾ ਗਿੱਲਾ ਕਰੀ ਜਾਂਦੇ ਨੇ ਇਹ। ਕਿੰਨਾ ਕੁ ਦੁੱਧ ਛੱਡਦਾ ਨਾ ਕੱਟੀ ਨੂੰ?
ਦੋਨੇ ਥਣ।
ਕਿਹੜੇ?
ਮੂਹਰਲੇ।
ਅੱਛਾ, ਛੋਟੇ। ਠੀਕ ਹੈ, ਮੈਂ ਇੱਕ ਵੱਡਾ ਛੱਡ ਦਿੰਦੀ ਹਾਂ। ਨਾ, ਹੁਣ ਛੱਡ ਦੇ 10 ਦਿਨ ਹੋਰ, ਜਿੱਥੇ ਇੰਨੇ ਦਿਨ ਛੱਡਤਾ। ਹੋਰ ਵਧੀਆ ਪਲ ਜੂਗੀ ਵਿਚਾਰੀ। ਚਲੋ ਜੀ, 7 ਵੱਜਣ ਵਾਲੇ ਨੇ, ਮੇਰਾ ਖਿਆਲ 6:15 ਹੋ ਗਏ। ਤੇ ਅੱਜ ਨਾ ਪਿੰਦਰ ਵੀ ਖੇਡਣ ਵਗ ਗਿਆ, ਸਾਰੇ ਕੰਮ ਲੇਟ ਹੋ ਗਏ ਸਾਡੇ। ਤੇ ਮੈਂ ਇੱਧਰੋਂ ਨਾਲੇ ਸਮਾਨ ਸਾਂਭਦੀ ਹਾਂ, ਸਰਦਾਰ ਜੀ ਧਾਰ ਕੱਢ ਕੇ ਖੇਤ ਜਾਣਗੇ। ਸਾਡੀ ਮੱਛਰਦਾਨੀ ਪਿੱਛੇ ਰੋਜ਼ ਲੜਾਈ ਹੁੰਦੀ ਸੀ। ਅਸੀਂ, ਮੈਂ ਤੇ ਪਿੰਦਰ ਕਹਿੰਦੇ ਸਿੱਟਦੇ ਨਹੀਂ। ਜਦ ਮੈਸਾਂ ਮਾੜਾ ਜਿਹਾ ਟੱਪਣ ਲੱਗ ਜਾਂਦੀਆਂ, ਸਾਡੇ ਉਹਦੀ ਗਾਲਾਂ ਪੈਂਦੀਆਂ, ਇਹ ਬਹਿ ਜਾਣਗੀਆਂ, ਤੁਸੀਂ ਐਂ ਨਹੀਂ ਕਰਦੇ, ਤੁਸੀਂ ਮੱਛਰਦਾਨੀ ਨਹੀਂ ਸਿੱਟਣ ਦਿੰਦੇ। ਸਾਡੇ ਨਾਲ ਲੜਾਈ ਹੋਈ ਜਾਂਦੀ ਰਹਿੰਦੀ। ਤੇ ਕੱਲ੍ਹ ਵੀ ਅਸੀਂ ਸਿੱਟੀ ਨਹੀਂ ਤੀ, ਫਿਰ ਆ ਕੇ 8 ਵਜੇ ਆਏ ਇਹ, ਕੱਲ੍ਹ ਲੇਟ ਹੋ ਗਏ ਤੇ। ਤੇ ਆ ਕੇ ਸਿੱਟੀ ਇਹਨਾਂ ਨੇ ਮੱਛਰਦਾਨੀ। ਚਲ ਅੱਜ ਤਾਂ ਮੈਂ ਕੋਸ਼ਿਸ਼ ਕਰੂੰਗੀ ਵੀ ਜੇ ਨਾ ਸਿੱਟੀ, ਪਤਾ ਬਹੁਤ ਕੰਮ ਘੱਟ ਜਾਂਦਾ ਮੱਛਰਦਾਨੀ ਸਿੱਟਣ ਨਾਲ, ਸਵੇਰੇ ਚੱਕਣ ਨਾਲ ਵੀ। ਮੈਂ ਤਾਂ ਸਵੇਰੇ ਸੁੱਤੀ ਉੱਠਣ ਸਾਰ ਪਹਿਲਾਂ ਧੂੰਆਂ ਕਰਕੇ ਮੱਛਰਦਾਨੀ ਚੱਕਦੀ ਹਾਂ, ਓਨਾ ਚਿਰ ਮੈਸਾਂ 'ਚ ਵੜਿਆ ਨਹੀਂ ਜਾਂਦਾ, ਆਲੇ ਦੁਆਲੇ ਬੰਦ ਸਾਰਾ ਕੁਛ। ਤੇ ਚਲੋ ਜੀ, ਹੁਣ ਮੈਂ ਚੌਲੇ ਫਲੀਆਂ ਦੀ ਸਬਜ਼ੀ ਕਰਦੀ ਹਾਂ। ਅੱਜ ਆਪਾਂ ਨੂੰ ਕਾਫੀ ਟਾਈਮ ਬਾਅਦ ਚੌਲੇ ਫਲੀਆਂ ਮਿਲੀਆਂ ਨੇ ਤੇ ਮੇਰੀਆਂ ਦੋ ਹਜੇ ਵੀਡੀਓ ਐਡੀਟਿੰਗ ਕਰਨ ਵਾਲੀਆਂ ਪਈਆਂ ਨੇ, ਮੈਨੂੰ ਰਾਤ ਦੇ 9-10 ਵੱਜ ਜਾਂਦੇ ਨੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।